ਅਕਸਰ ਹੀ ਕਿਹਾ ਜਾਂਦਾ ਹੈ ਕਿ ਬੇਹਿੰਮਤੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਨਾਲ, ਉੱਗਣ ਵਾਲੇ ਤਾਂ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਅਜਿਹੀ ਹੀ ਕਹਾਣੀ ਅਤੇ ਕਿਰਦਾਰ ਹੈ ਹੁਸ਼ਿਆਰਪੁਰ ਦੀ ਚੁਤਾਲੀ ਸਾਲਾ ਬਲਜੀਤ ਕੌਰ ਦਾ। ਮੁਹੱਲਾ ਰਵਿਦਾਸ ਨਗਰ ਵਿੱਚ ਰਹਿਣ ਵਾਲੀ ਬਲਜੀਤ ਕੌਰ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਕਰੋਨਾ ਕਾਲ ਤੋਂ ਬਾਅਦ ਜਿਵੇਂ ਬਹੁਤੇ ਲੋਕਾਂ ਨੂੰ ਆਰਥਿਕ ਤੰਗੀਆਂ ਆਈਆਂ, ਉਸੇ ਤਰ੍ਹਾਂ ਹੀ ਉਹਨਾਂ ਉੱਪਰ ਵੀ ਆਰਥਿਕ ਤੰਗੀਆਂ ਦਾ ਅਸਰ ਪਿਆ ਤੇ ਜ਼ਿੰਦਗੀ ਸੁਖਾਲੀ ਹੋਣ ਦੀ ਥਾਂ ਦਿਨ ਬ ਦਿਨ ਮੁਸ਼ਕਲਾਂ ਭਰੀ ਹੁੰਦੀ ਰਹੀ, ਜਿਸ ਤੋਂ ਬਾਅਦ ਬਲਜੀਤ ਕੌਰ ਦੇ ਮਨ ਵਿੱਚ ਜ਼ਿੰਦਗੀ ਨੂੰ ਖਤਮ ਕਰ ਲੈਣ ਦੇ ਮਾੜੇ ਖਿਆਲ ਵੀ ਆਏ, ਪਰ ਉਸਨੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਉਜਵਲ ਬਣਾਉਣ ਲਈ ਟਿਫਨ ਸਰਵਿਸ ਦਾ ਕੰਮ ਸ਼ੁਰੂ ਕੀਤਾ, ਜਿਸ ਵਿੱਚ ਉਸਦੇ ਪਤੀ ਅਤੇ ਬੱਚਿਆਂ ਨੇ ਵੀ ਪੂਰਾ ਪੂਰਾ ਸਾਥ ਦਿੱਤਾ। ਬਲਜੀਤ ਕੌਰ ਦਾ ਕਹਿਣਾ ਹੈ ਕਿ ਹਾਲਾਂਕਿ ਉਸ ਨੂੰ ਉਸ ਦੇ ਕੰਮ ਨੂੰ ਬਹੁਤਾ ਹੁੰਗਾਰਾ ਨਹੀਂ ਮਿਲਿਆ, ਪਰ ਫਿਰ ਵੀ ਉਹਨਾਂ ਦੀ ਰੋਟੀ ਟੁੱਕ ਜੋਗਾ ਖਰਚਾ ਨਿਕਲਦਾ ਰਿਹਾ। ਉਹਨਾਂ ਦੱਸਿਆ ਕਿ ਇੱਕ ਐਨ ਆਰ ਆਈ ਸਮਾਜ ਸੇਵੀ ਸੰਸਥਾ ਵੱਲੋਂ ਉਸ ਨੂੰ ਪੱਚੀ ਹਜ਼ਾਰ ਰੁਪਏ ਦੇ ਕਰੀਬ ਦੀ ਮਦਦ ਕਰਦਿਆਂ ਖਾਣਾ ਗਰਮ ਕਰਨ ਅਤੇ ਪੈਕਿੰਗ ਕਰਨ ਲਈ ਸਮਾਨ ਮੁਹੱਈਆ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦਾ ਕੰਮ ਚੱਲਣ ਲੱਗ ਪਿਆ।
ਸ਼ੁਰੂਆਤ ਦੇਖੋ, ਜਦੋਂ ਕਰੋਨਾ ਹੋਇਆ ਉਸ ਤੋਂ ਬਾਅਦ ਤਾਂ ਬਹੁਤ ਦੁਨੀਆ ਨੂੰ ਫਰਕ ਪਿਆ।
ਜੀ।
ਤਕਰੀਬਨ ਮੈਨੂੰ ਲੱਗਦਾ ਵੀ ਕੋਈ ਇੱਦਾਂ ਦਾ ਹੋਊਗਾ ਜਿਹਨੂੰ ਫਰਕ ਨਹੀਂ ਪਿਆ ਹੋਊਗਾ, ਤਾਂ ਉਹਨਾਂ ਵਿੱਚੋਂ ਅਸੀਂ ਵੀ ਸੀਗੇ ਇੱਕ।
ਹੂੰ। ਜੀ।
ਕੰਮ ਮੇਰੇ ਹਸਬੈਂਡ ਦਾ ਵੀ ਠੀਕ ਸੀਗਾ, ਚਲੋ ਆਈ ਚਲਾਈ ਸੀਗੀ, ਬਹੁਤ ਜ਼ਿਆਦਾ ਵਧੀਆ ਨਹੀਂ ਕਹਿ ਸਕਦੀ ਸੀ, ਪਰ ਆਈ ਚਲਾਈ ਸੀਗੀ।
ਹੂੰ। ਪਤੀ ਕੀ ਕੀ ਕਰਦੇ ਹਸਬੈਂਡ ਤੁਹਾਡੇ?
ਹਸਬੈਂਡ ਮੇਰੇ ਮਕੈਨਿਕ ਆ, ਕਿਸੇ ਦੀ ਸ਼ਾਪ ਦੇ ਅੱਗੇ ਕੰਮ ਕਰਦੇ ਆ ਉਹ।
ਅੱਛਾ ਜੀ। ਹੁਣ ਤੁਹਾਡੇ ਕਿਹੋ ਜਿਹੇ ਹਾਲਾਤ, ਕਿਹੋ ਕਿਹੋ ਜਿਹੇ ਨੇ ਇਸ ਵੇਲੇ?
ਹਾਲਾਤ ਬਸ ਉਸ ਤੋਂ ਬਾਅਦ ਕਰੋਨਾ ਤੋਂ ਬਾਅਦ ਇੱਦਾਂ ਦਾ ਕੰਮ ਡਿਸਟਰਬ ਹੋਇਆ। ਬੱਚਿਆਂ ਦੀਆਂ ਪੜ੍ਹਾਈਆਂ ਤਾਂ ਚੱਲਦੀਆਂ ਸੀ, ਕਾਲਜ ਵਾਲਿਆਂ ਨੇ ਫੀਸਾਂ ਵੀ ਲੈਣੀਆਂ ਹੀ ਸੀ, ਸਕੂਲ ਵਾਲਿਆਂ ਨੇ ਵੀ ਫੀਸਾਂ ਲੈਣੀਆਂ ਸੀ।
ਜੀ। ਜੀ।
ਬੇਸ਼ੱਕ ਕਰੋਨਾ ਚੱਲ ਰਿਹਾ ਸੀ, ਲੇਕਿਨ ਖਰਚੇ ਸਾਰੇ ਤੁਰੇ ਹੋ ਸੀ, ਖਰਚਾ ਕੋਈ ਨਹੀਂ ਰੁਕਿਆ ਸੀ।
ਜੀ।
ਕੰਮ ਸਾਡੇ ਬੰਦ ਸੀ ਬਟ ਖਰਚੇ ਸਾਡੇ ਤੁਰੇ ਸੀ।
ਹੂੰ। ਜੀ।
ਬਸ ਉੱਥੋਂ ਫਿਰ ਸਾਡਾ ਤੰਗੀ ਹੁੰਦੇ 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 ਅੱਗੇ ਤੰਗੀ ਚੱਲੀ ਗਈ। ਕਦੀ ਲੋਨ ਲੈ ਕੇ ਫੀਸ ਤਾਰਨੀ, ਕਦੀ ਕਿੱਦਾਂ ਲੈ ਕੇ ਤਾਰਨੀ, ਕਰਦੇ ਕਰਾਂਦੇ ਕੀ ਇਹ ਕਿ ਅਸੀਂ ਬੱਚੇ ਹੌਲੀ ਹੌਲੀ ਕੱਢਦੇ ਗਏ ਹਾਂ।
ਹੂੰ।
ਬੇਟੀ ਨੇ ਗ੍ਰੈਜੂਏਸ਼ਨ ਕਰ ਵੀ ਲਈ, ਬਟ ਸਿਰ ਦੇ ਉੱਤੇ ਪੈਸਾ ਬਹੁਤ ਖੜ੍ਹਾ ਹੋ ਗਿਆ।
ਹੂੰ। ਹੂੰ।
ਹੁਣ ਉਹ ਜਿਹੜੇ ਹੁਣ ਅਸੀਂ ਚੱਕਣ ਚੱਕੇ ਉਹ ਲਾਹਣੇ ਤਾਂ ਹੈ ਹੀ ਆ, ਉਹਦੇ ਲਈ ਕੰਮ ਵੀ ਕਰਨਾ ਪੈਣਾ, ਬਟ ਕੰਮ ਸਾਡਾ ਪ੍ਰੋਪਰ ਹੈ ਹੀ ਨਹੀਂ ਸੀ।
ਹੂੰ। ਹੂੰ।
ਫਿਰ ਮੈਂ ਆਪਣਾ ਕੰਮ ਸਟਾਰਟ ਕਰਨ ਦੀ ਸੋਚੀ ਸੀ ਕਿ ਮੈਂ ਆਪਣਾ ਕੰਮ ਕਰੂੰਗੀ।
ਹੁਣ ਕਿੰਨੇ ਟਿਫਨ ਤੁਹਾਡੇ ਲੱਗਦੇ ਰੋਜ਼ ਦੇ?
ਮੇਰੇ ਪੰਦਰਾਂ ਟਿਫਨ ਤਾਂ ਹੁੰਦੇ ਆ, ਪੰਦਰਾਂ ਤਾਂ ਹੁੰਦੇ ਆ, ਪਰ ਪੰਦਰਾਂ 'ਚ ਇਹ ਕਿ ਇਨਕਮ, ਮੈਂ ਇਹ ਨਹੀਂ ਕਹਿ ਸਕਦੀ ਕਿ ਮੈਨੂੰ ਇਨਕਮ ਆਉਂਦੀ, ਉਹ 'ਚ ਆਈ ਚਲਾਈ ਆ ਬਸ, ਬੱਚਤ ਨਹੀਂ ਹੈਗੀ, ਆਈ ਚਲਾਈ ਆ।
ਜੀ। ਬਚਤ ਨਹੀਂ ਹੈਗੀ।
ਅਗਰ ਘੱਟ ਤੋਂ ਘੱਟ ਵੀ ਤੀਹ ਤੋਂ ਪੈਂਤੀ ਟਿਫਨ ਵੀ ਲੱਗਦੇ ਆ, ਫਿਰ ਮੇਰਾ ਬੱਚਤ ਮੈਨੂੰ ਹੁੰਦੀ ਆ, ਮੇਰੇ ਘਰ ਦੇ ਖਰਚੇ ਨਿਕਲਦੇ ਆ।
ਜੀ। ਪਰਿਵਾਰ 'ਚ ਕੌਣ ਕੌਣ ਆ ਤੁਹਾਡੇ?
ਪਰਿਵਾਰ 'ਚ ਮੇਰੇ ਹਸਬੈਂਡ ਹੈ, ਮੇਰੇ ਦੋ ਬੱਚੇ ਆ, ਬੇਟੀ ਵੱਡੀ ਹੈ, ਬੇਟਾ ਮੇਰਾ ਛੋਟਾ ਆ।
ਜੀ।
ਮਦਰ ਇਨ ਲੋਅ ਨਾਲ ਰਹਿੰਦੇ ਆ।
ਅੱਛਾ।
ਕਰਜ਼ੇ ਤਾਂ ਪਹਿਲੇ ਬਹੁਤ ਲਿੱਤੇ ਹੋਏ ਸੀ ਮੈਂ ਬੱਚਿਆਂ ਦੀਆਂ ਪੜ੍ਹਾਈਆਂ ਕਰਕੇ, ਤਾਂ ਬਸ ਕਿਸੇ ਐਨ ਜੀ ਓ ਨਾਲ ਗੱਲ ਕੀਤੀ ਸੀ।
ਜੀ।
ਮੇਰੇ ਫਰੈਂਡ ਸਰਕਲ ਦੇ ਵਿੱਚ ਹੀ ਸੀ, ਉਹਨਾਂ ਨੇ ਮੈਨੂੰ ਦੱਸਿਆ ਸੀ ਇੱਕ ਐਨ ਜੀ ਓ ਬਾਰੇ, ਤਾਂ ਮੈਂ ਉਹਨਾਂ ਨੂੰ WhatsApp 'ਤੇ ਮੈਸੇਜ ਕੀਤਾ, ਉਹਨਾਂ ਨੇ ਮੈਨੂੰ ਰਿਪਲਾਈ ਕੀਤਾ ਔਰ ਆਏ ਘਰ, ਦੇਖਿਆ ਉਹਨਾਂ ਨੇ, ਤਾਂ ਉਹ ਕਹਿੰਦੇ ਕਿ ਅਸੀਂ ਤੁਹਾਨੂੰ ਰੁਜ਼ਗਾਰ ਜ਼ਰੂਰ ਮੁਹੱਈਆ ਕਰਾਵਾਂਗੇ।
ਜੀ। ਜੀ। ਜੀ।
ਜੋ ਮੈਨੂੰ ਠੀਕ ਲੱਗਾ ਕੰਮ ਉਸ ਟਾਈਮ, ਕਿਉਂਕਿ ਮੈਨੂੰ ਖਾਣਾ ਬਣਾਉਣਾ ਆਉਂਦਾ ਸੀ, ਮੈਨੂੰ ਪਤਾ ਸੀ ਕਿ ਖਾਣਾ ਮੈਂ ਬਣਾ ਲੈਂਦੀ ਹਾਂ ਔਰ ਵਧੀਆ ਬਣਾ ਲੈਂਦੀ ਹਾਂ, ਤਾਂ ਮੈਂ ਖਾਣੇ ਤੋਂ ਹੀ ਸਟਾਰਟ ਕੀਤਾ।
ਜੀ।
ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਟਿਫਨ ਸਰਵਿਸ ਦਾ ਕਰਨਾ ਆ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਕੀ ਸਮਾਨ ਲੈਣਾ। ਮੈਂ ਜੋ ਸਮਾਨ ਉਹਨਾਂ ਨੂੰ ਕਿਹਾ, ਉਹਨਾਂ ਨੇ ਮੈਨੂੰ ਲੈ ਕੇ ਦਿੱਤਾ।
ਜੀ।
ਹਾਂਜੀ, ਮੈਂ ਇਸ ਕੰਮ ਨੂੰ ਅੱਗੇ ਵਧਾਉਣਾ ਚਾਹੁੰਦੀ ਹਾਂ ਕਿ ਮੈਂ ਆਪਣਾ ਕੰਮ ਅੱਗੇ ਵਧਾਵਾਂ ਤਾਂ ਆਪਣੇ ਘਰ ਦੇ ਹਾਲਾਤਾਂ ਨੂੰ ਮੈਂ ਬਦਲ ਸਕਾਂ, ਕਿਉਂਕਿ ਇੱਕ ਸਪੋਰਟ ਚਾਹੀਦੀ ਹੈ, ਬਿਨਾਂ ਸਪੋਰਟ ਦੇ ਕੋਈ ਵੀ ਬੰਦਾ ਕੁਛ ਨਹੀਂ ਕਰ ਸਕਦਾ।
ਹੂੰ।
ਇੱਕ ਸਪੋਰਟ ਚਾਹੀਦੀ ਆ। ਘਰਦਿਆਂ ਦੀ ਸਪੋਰਟ ਤਾਂ ਹੈਗੀ ਆ, ਪਰ ਮੈਂ ਇਹ ਚਾਹੁੰਦੀ ਹਾਂ ਕਿ ਮੈਨੂੰ ਬਾਹਰ ਹੁਸ਼ਿਆਰਪੁਰ 'ਚ ਜਿੰਨੇ ਵੀ ਮੈਨੂੰ ਪੰਜਾਬੀ ਦੇਖ ਰਹੇ ਆ, ਉਹ ਵੀ ਮੈਨੂੰ ਸਪੋਰਟ ਕਰਨ ਤਾਂ ਕਿ ਮੈਂ ਆਪਣੇ ਕੰਮ ਨੂੰ ਅੱਗੇ ਵਧਾ ਸਕਾਂ।
ਉਧਰ ਬਲਜੀਤ ਕੌਰ ਦੀ ਬੇਟੀ ਦਾ ਵੀ ਕਹਿਣਾ ਹੈ ਕਿ ਉਹ ਵੀ ਪੜ੍ਹਾਈ ਦੇ ਨਾਲ-ਨਾਲ ਆਪਣੀ ਮਾਤਾ ਦੇ ਇਸ ਕੰਮ ਵਿੱਚ ਪੂਰਾ-ਪੂਰਾ ਸਾਥ ਦਿੰਦੀ ਹੈ ਤੇ ਉਸ ਨੂੰ ਉਮੀਦ ਹੈ ਕਿ ਉਸ ਦੀ ਮਾਂ ਇੱਕ ਦਿਨ ਜ਼ਰੂਰ ਸਫਲ ਹੋਵੇਗੀ।
ਹਾਂਜੀ, ਬਹੁਤ ਸਪੋਰਟ ਕਰੀਦੀ ਹੈ ਤਾਂ ਕਿ ਮੇਰੇ ਮੰਮਾ ਹੁਣ ਸ਼ੁਰੂ ਤੋਂ ਜੋ ਪਾਪਾ ਵੀ ਕਰਦੇ ਆ ਨਾਲ, ਬਹੁਤ ਮਿਹਨਤ ਕਰਦੇ ਆ ਅਤੇ ਬਹੁਤ ਮਿਹਨਤ ਕਰਕੇ ਇਹਨਾਂ ਨੇ ਸਾਨੂੰ ਪੜ੍ਹਾਇਆ ਆ। ਅਤੇ ਹੁਣ ਮੰਮੀ ਦੀ ਵੀ ਏਜ ਹੁੰਦੀ ਆ, ਸਿਲਾਈ ਦਾ ਕੰਮ ਉਹਨਾਂ ਤੋਂ ਇੰਨਾ ਹੁੰਦਾ ਨਹੀਂ ਅਤੇ ਉਹ ਫੂਡ ਅੱਛਾ ਬਣਾਉਂਦੇ ਆ ਬਹੁਤ, ਅਤੇ ਉਹਨਾਂ ਨੂੰ ਫਿਰ ਮੋਟੀਵੇਟ ਕੀਤਾ ਵੀ ਤੁਸੀਂ ਆਪਣਾ ਕੰਮ ਕਰੋ ਸਟਾਰਟ, ਆਪਣਾ ਫੂਡ ਦਾ ਸਟਾਰਟ ਕਰੋ। ਹਾਲੇ ਥ੍ਰੀ ਮੰਥਸ ਹੋਏ ਆ ਅਤੇ ਸ਼ੁਰੂ ਸ਼ੁਰੂ ਵਿੱਚ ਥੋੜ੍ਹਾ ਹੈਗਾ ਸੀਗਾ, ਜੋ ਮੈਂ ਕਿਸੇ ਨੇ ਸਾਡੀ ਰੀਲ ਬਣਾਈ ਸੀ ਤਾਂ ਸਾਡਾ ਥੋੜ੍ਹਾ ਉਹਦਾ ਚੱਲਿਆ ਸੀਗਾ, ਬਟ ਇੱਦਾਂ ਆ ਕਦੀ ਜ਼ਿਆਦਾ ਆ ਜਾਂਦੇ, ਕਦੀ ਥੋੜ੍ਹੇ ਆ ਜਾਂਦੇ ਆ। ਇੱਦਾਂ ਆ ਥੋੜ੍ਹਾ ਬਸ ਹਾਲੇ ਪ੍ਰੋਫਿਟ ਨਹੀਂ ਕੁਛ ਹੋ ਰਿਹਾ, ਇਹ ਆ ਠੀਕ ਆ, ਹੋਈ ਜਾ ਰਿਹਾ ਸਭ ਕੁਛ। ਆਰਥਿਕ ਤੰਗੀ ਦੇ ਨਾਲ ਤਾਂ ਪੜ੍ਹਾਈ ਦੇ ਵਿੱਚ ਬਹੁਤ ਦਿੱਕਤ ਆਈ ਆ। ਕਈ ਵਾਰੀ ਤਾਂ ਪੈਸੇ ਵੀ ਨਹੀਂ ਹੁੰਦੇ ਸੀ ਅਸੀਂ ਬੁੱਕਸ ਲੈ ਸਕੀਏ, ਬੁੱਕਸ ਕਿਸੇ ਤੋਂ ਲੈ ਕੇ ਜਾਂ ਕਿਸੇ ਦੇ ਕੋਲੋਂ ਫੋਟੋਜ਼ ਮੰਗਵਾ ਕੇ ਫਿਰ ਪੜ੍ਹੀਦਾ ਹੁੰਦਾ ਸੀਗਾ, ਅਤੇ ਜਾਂ ਫਿਰ ਕਿਸੇ ਤੋਂ ਕੋਲੋਂ ਬੁੱਕਸ ਲੈ ਕੇ ਨੋਟਸ ਬਣਾ ਲਈਦੀਆਂ ਸੀ, ਅਤੇ ਕਈ ਵਾਰੀ ਤਾਂ ਪੇਪਰ ਵੀ ਬਿਨਾਂ ਬੁੱਕਸ ਤੋਂ ਦਿੱਤੇ ਹੋਏ ਆ। ਮੈਂ ਫੈਮਿਲੀ 'ਚ ਮੇਰੇ ਬ੍ਰਦਰ ਆ, ਉਹ ਵੀ ਹੁਣ ਪਲੱਸ ਟੂ ਕਰਕੇ ਹਟਿਆ, ਗ੍ਰੈਜੂਏਸ਼ਨ ਕਰ ਰਿਹਾ ਆ S D college B B A ਦੇ ਵਿੱਚ।